ਹਾਂਜੀ, ਅਸੀਂ ਅੱਜ ਸਵੇਰ ਤੋਂ ਲੱਗੇ ਆਂ, ਸੈਕਟਰੀ ਸਾਹਿਬ ਨਾਲ ਵੀ ਗੱਲਬਾਤ ਕਰਕੇ ਗਏ ਆਂ ਵੀ ਜਿਹੜਾ ਸਾਡਾ ਕਿਸਾਨ ਹੈ, 6 ਮਹੀਨੇ ਮਿਹਨਤ ਕਰ ਕਰਕੇ, ਅਣਥੱਕ ਮਿਹਨਤ ਕਰਕੇ, ਕਈਆਂ ਦੀ ਵਿੱਚ ਵਿਚਾਲੇ ਸਪਰੇਆਂ ਚੜ੍ਹ ਕੇ ਮੌਤ ਵੀ ਹੋ ਜਾਂਦੀ ਹੈ, ਕਈਆਂ ਦੀ ਬਿਜਲੀ ਦੇ ਕਰੰਟ ਦੇ ਨਾਲ ਵੀ ਮੌਤ ਹੋ ਜਾਂਦੀ ਹੈ। ਪਰ ਉਸ ਦਰਮਿਆਨ ਸਾਡੀ ਜਿਹੜੀ ਫਸਲ ਹੈ, ਸਾਨੂੰ ਪੂਰਾ ਮੁੱਲ ਜਿਹੜਾ ਉਹ ਮਿਲਣ ਦੀ ਬਜਾਏ ਚੋਰ ਮੋਰੀਆਂ ਲੁੱਟਦੀਆਂ ਹੋਰ ਬਹੁਤ ਸਾਰੀਆਂ ਹੈ, ਜਿਨ੍ਹਾਂ ਨੂੰ ਲੈ ਕੇ ਅਸੀਂ ਅੱਜ ਸੈਕਟਰੀ ਸਾਹਿਬ ਨੂੰ ਜਾਣੂ ਕਰਾ ਕੇ ਗਏ ਸੀ ਇੱਥੇ। ਤਾਂ ਉਹ ਕੀ ਸੀ ਮਾਮਲਾ ਵੀ ਇੱਕ ਤਾਂ ਜਿਹੜੇ ਤੋਲ ਹੈ ਉਹ ਵੱਧ ਜੋਖੇ ਜਾ ਰਹੇ ਆ, ਉਹਦਾ ਮਾਮਲਾ ਤੁਹਾਡੇ ਸਾਹਮਣੇ ਹੈ। 38 ਕਿਲੋ 100 ਗ੍ਰਾਮ ਜਿਹੜਾ ਗੱਟਾ ਉਤਰਿਆ। ਤਾਂ ਦੂਜਾ ਇਹ ਆ ਵੀ ਜਿਹੜੀਆਂ ਮੰਨ ਲਓ ਪਾਸੋਂ ਚੈਣੇ ਵਾਲੇ ਪਾਸਿਓਂ, ਬਿਸ਼ਨੰਦੀ ਵਾਲੇ ਪਾਸਿਓਂ, ਇਧਰੋਂ ਆ ਰਹੀਆਂ ਚੰਦ ਭਾਨ।